ਪੰਜ ਪਿਆਦੇ ਪੰਜ ਤੀਰ ਛਟਾਂ ਪੀਰ ਬੈਠਾ ਘਪਾਰੀ ਅਰਜਨ ਕਾਇਆ ਪਲਟਕਾ ਮਹੂਰਤ ਹਰਗੋਬਿੰਦ ਸਵਾਰੀ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸਾਹਾ ਪਾਦਸ਼ਾਹ ਮੁਝੇ ਚਲ ਚੌਰ ਸਾਹਿਬ ਨੂੰ ਐਸੇ ਦੀਨ ਦਿਆਲ ਮੇਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਜੀ ਦੇ ਜਦੋਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਥਾਪਨਾ ਕੀਤੀ ਹੈ ਇਕ ਸਿੱਖ ਜਗਤ ਵਿੱਚ ਸਰਵ ਉੱਚ ਹੈ ਅਤੇ ਸਮੁੱਚਾ ਸਿੱਖ ਜਗਤ ਆਪਣੇ ਮਸਲੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਲੈ ਕੇ ਆਉਂਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲਿਆਂ ਨੂੰ ਸਮੁੱਚੀ ਨਾਨਕ ਨਾਮ ਲੈਵਾ ਸੰਗਤ ਸਵੀਕਾਰ ਕਰਦੀ ਹੈ। ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੀ ਗ੍ਰੰਥੀ ਸਿੰਘਾ ਵੱਲੋਂ ਮਿੱਟੀ ਇੱਥੀ 5 2025 ਨੂੰ ਜੋ ਫੈਸਲਾ ਕੀਤਾ ਗਿਆ ਹੈ ਉਹ ਪੰਥਕ ਏਕਤਾ ਨੂੰ ਢਾਹ ਲਗਾਉਣ ਵਾਲਾ ਹੈ ਅਤੇ ਸਿੱਖ ਕੌਮ ਦਾ ਅਖ਼ਸ ਖਰਾਬ ਕਰਨ ਵਾਲਾ ਹੈ ਜੋ ਗੈਰ ਸੰਧਾਦਕ ਤੇ ਗੈਰ ਵਾਜਬ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ